ਸ਼੍ਰੀ ਮੁਕਸਰ ਸਾਹਿਬ ਦੇ ਵਿੱਚ 2 ਦਿਨ ਤੋਂ ਲਗਾਤਾਰ ਬੱਦਲ ਹੋ ਰਹੇ ਸਨ 2 ਦਿਨਾਂ ਤੋਂ ਬੱਦਲ ਹੋਣ ਦੇ ਬਾਅਦ ਅੱਜ ਦੁਪਹਿਰ 2 ਵਜੇ ਦੇ ਕਰੀਬ ਤੇਜ਼ بارش ਦੇ ਨਾਲ ਗੜੇ ਪੈਣੇ ਸ਼ੁਰੂ ਹੋ ਗਏ ਤੇਜ਼ بارش ਦੇ ਗੜਿਆਂ ਦੇ ਨਾਲ ਕਿਸਾਨਾਂ ਦੀ ਚਿੰਤਾ ਵੱਧ ਗਈ ਹੈ ਕਿਉਂਕਿ ਕਿਸਾਨਾਂ ਦੀ ਫਸਲ ਪੱਕੀ ਹੋਈ ਸੀ ਤੇ ਇਸ ਤੇਜ਼ بارش ਤੇ ਗੜੇ ਬਿਮਾਰੀ ਦੇ ਨਾਲ ਕਿਸਾਨਾਂ ਦੀ ਚਿੰਤਾ ਵੱਧ ਹੀ ਨਜ਼ਰ ਆ ਰਹੀ ਹੈ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਸੁਣੋ ਪੂਰੀ ਖਬਰ ਕੀ ਕਹਿਣਾ ਚਾਹੂੰਗੀ ਜਿਹੜੀ ਲਗਾਤਾਰ ਗੜੇ ਬੰਗਾਲ ਸਿੰਘ ਸੂਰੇ ਵਾਲਾ ਭਾਰਤੀ ਕਿਸਾਨ ਜੀ ਉਹਨਾਂ ਨੇ ਕੱਢ ਕਹਿੰਦਾ ਵੀ ਸੀਨੀਅਰ ਅਫਸਰ ਜੀ ਅਸੀਂ ਜਿਹੜੀ ਬੇਨਤੀ ਕਰਦੇ ਆਂ ਇਹ ਸਰਕਾਰ ਨੂੰ ਜਿਹੜੀ ਗੜੇਮਾਰੀ ਆ ਹੋਈ ਜਾਂਦੀ ਆ ਇਹਦੇ ਉੱਤੇ ਮੰਨ ਲਓ ਸਾਰੇ ਇਹਦੇ ਗਰਦੌਰੀ ਹੋਣੀ ਚਾਹੀਦੀ ਹੈ ਤੇ ਜਿਹੜਾ ਮੰਨ ਲਓ ਨੁਕਸਾਨ ਹੋਈ ਜਾਂਦਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਕਿਸਾਨਾਂ ਨੂੰ ਕਿੰਨਾ ਕੁ ਨੁਕਸਾਨ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ ਨੁਕਸਾਨ ਅੱਧੋ ਜ਼ਿਆਦਾ ਹੀ ਹੋਇਆ ਪਿਆ ਜੀ ਦੇਖੋ ਨਾ ਹੁਣ ਤੁਸੀਂ ਮੰਨ ਲਓ ਪੱਕੀਆਂ ਫਸਲਾਂ ਹੋਈਆਂ ਰਹੀਆਂ ਜਿਹੜਾ ਹੁਣ ਮੰਨ ਲਓ ਦਾਣਾ ਉਹ ਤਾਂ ਹੁਣ ਗਿਆ ਆ ਦਾਣਾ ਦਾ ਵਿੱਚ ਹੁਣ ਬੰਨਣਾ ਨਹੀਂ ਉਹਦੇ ਤੇ 50 60 ਫੋਰਸੰਦ ਦਾ ਨੁਕਸਾਨ ਹੋਇਆ ਮੰਗ ਕੀ ਕਰਦੇ ਮੰਗ ਇਹੀ ਕਰਦਾ ਜੀ ਜ਼ਿੰਦਦਾਰੀ ਕਰੇ ਸਰਕਾਰ ਦੀ ਜ਼ਿੰਦਦਾਰੀ ਕਰਾ ਕੇ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਜੀ ਕਿਸਾਨਾਂ ਨੂੰ ਕਿਉਂਕਿ ਕਿਸਾਨ ਤਾਂ ਅੱਗੇ ਹੀ ਕਰਜ਼ੇ ਦੀ ਮਾਰ ਥੱਲੇ ਚੱਲ ਰਿਹਾ ਜੀ ਜਨਾਜ ਕੋਰੂ ਸਿੰਘ ਵੱਟੂ ਜ਼ਿਲ੍ਹਾ ਪ੍ਰਧਾਨ ਮੁਖਤਾਰ ਸਾਹਿਬ ਆਕੀ ਕਿਸਾਨ ਜੀ ਨੇ ਦਿਖਾਉਂਦਾ ਜਿਹੜੀ ਅੱਜ بارش ਤੇ ਗੜਾ ਮਾਰੀ ਹੋਈ ਇਹਦੇ ਵਿੱਚ ਨੁਕਸਾਨ ਤੇ 2 4 ਦੇ ਖੜੋਗੇ ਪਤਾ ਲੱਗੇਗਾ ਮੇਰਾ ਅਨੁਮਾਨ ਇਹ ਗੱਲਾਂ ਦਾ ਹੈ ਮੀਏ ਨੁਕਸਾਨ 50% ਤੱਕ ਵੀ ਅਪਰ ਸਕਦਾ ਜੇ ਚੱਲਦਾ ਰਹੇ ਜਿਆਦਾ ਵੀ ਹੋ ਸਕਦਾ ਇਹਦੇ ਤੇ ਬਹੁਤ ਜਿਹੜਾ ਕਿਸਾਨ ਹੈ ਇਹ ਅੱਜ ਪੱਕੀ ਫਸਲ 'ਤੇ ਖਰਚੇ ਕੀਤੇ ਨੇ ਸਾਰੇ ਕੋ ਕੀਟਾ ਇਹ ਕਿਸਾਨ ਦੀ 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 ਟੁੱਟ ਜੇਗੀ ਪਰ ਜਿਹੜਾ ਜਿਹੜਾ ਇੰਤਜ਼ਾਮ ਗਵਰਨਮੈਂਟ ਕਰੇ ਤੇ ਦੀ ਗਰਦੌਰੀ ਕਰਾਵੇ ਗਲੋਰੀ ਕਰਾ ਕੇ ਜੋ ਬਣਦਾ ਮਾਜਵਾ ਉਹ ਕਿਸਾਨਾਂ ਨੂੰ ਦਿੱਤਾ ਜਾਵੇ। ਸ਼੍ਰੀ ਮੁਖਤਾਰ ਸਾਹਿਬ ਤੋਂ ਬੁੱਟਾ ਸਿੰਘ ਦੀ ਰਿਪੋਰਟ